ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਆਪ ਜੀ ਦਾ Sandhu dairy farm Bargari YouTube channel ਤੇ ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਘਰੋਂ ਰੂਟੀਨ 'ਚ ਹੀ ਵੀਡੀਓ ਬਣਦੀਆਂ ਰਹਿੰਦੀਆਂ, ਰੂਟੀਨ 'ਚ ਹੀ ਬਾਈ ਜੀ ਉਹਨਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਵਿੱਚ ਬਹੁਤ ਸੋਹਣੀ ਸੁਨੱਖੀ ਡੱਬੀ ਐਚ ਐਫ ਦੀ ਵਹਿੜ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ ਬਾਈ ਜੀ। ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਤੋਂ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਅਵਤਾਰ ਹੈ, ਸਨ ਆਫ ਦੌਲਤ ਰਾਮ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਠੀਕ ਆ ਬਾਈ ਜੀ। ਕੀ ਡਿਟੇਲ ਆ ਬਾਈ ਜੀ ਵੈੜ ਦੀ?
ਇਹ ਵੀਰੇ ਦੂਜਾ ਸੂਆ ਵੈੜ ਸੂੰਦੀ ਆ।
ਠੀਕ ਆ ਜੀ।
ਹਾਂ, ਦਿਨ ਲੈ ਜੂ ਜੀ 7-8 ਦਿਨ ਲੈ ਜੂ ਬੜੇ ਆਰਾਮ ਨਾਲ ਵੈੜ।
ਠੀਕ ਹੈ ਜੀ ਬਾਈ।
ਹਾਂ, ਨਸਲ ਕੁਆਲਿਟੀ ਦਾ ਅੰਤ ਕੋਈ ਨਹੀਂ ਵੱਛੀ ਦਾ। ਬਹੁਤ ਜ਼ਿਆਦਾ ਚੰਗੇ ਫਾਰਮ ਦੀ ਵੱਛੀ ਆ ਇਹ।
ਠੀਕ ਹੈ ਜੀ। ਹਾਂ ਜੀ, ਵੈੜ ਦੋਸਤੋ ਚੰਗੀ ਆ। ਕੱਲ ਵੀਡੀਓ ਪਾਈ ਸੀ, ਕਿਵੇਂ ਰਹੀ ਬਾਈ?
ਉਹ ਵੀਰੇ ਵਿਕ ਗਏ ਪਸ਼ੂ ਸਾਰੇ।
ਵਿਕ ਗਏ ਸੀਗਾ ਜੀ?
ਹਾਂਜੀ ਹਾਂਜੀ ਵੀਰੇ।
ਠੀਕ ਆ, ਬਹੁਤ ਸੋਹਣੀ ਗੱਲ ਆ ਜੀ। ਤੇ ਬਾਈ ਜੀ, ਅੱਜ ਵੈੜ ਤੁਹਾਡੇ ਲਈ ਡੱਬੀ ਐਚ ਐਫ ਦੀ ਬਹੁਤ ਚੰਗੀ ਨਗੀਨੇ ਲੈ ਕੇ ਹਾਜ਼ਰ ਹੋਏ ਆ। ਤੇ ਬਾਈ ਜੀ, ਇਹਦੀ ਕਰਾਓ ਤੋਰ ਚਾਲ ਚੈੱਕ ਕਰਮ ਵਾਲੀ ਦੀ। ਕਰੋ ਜੀ ਦੋਸਤੋ ਤੋਰ ਚਾਲ ਚੈੱਕ, ਬਹੁਤ ਸੋਹਣੀ ਸੁਨੱਖੀ ਵੈੜ ਆ। ਸੂਆ ਬਾਈ ਇਹਦਾ?
ਸੂਆ ਦੂਜਾ ਵੀਰੇ ਰੀਜਨਲ।
ਦੂਜਾ ਸੂਆ ਰੀਜਨਲ ਜੀ। ਵੈੜ ਬਹੁਤ ਚੰਗੀ ਆ, ਵੇਖੋ ਤੋਰ ਚਾਲ ਕਰਮ ਵਾਲੀ ਦੀ, ਚੰਗੀ ਵੈੜ ਆ, ਫਾਰਮ ਵਾਲੀ ਵੱਛੀ ਆ ਜੀ। ਇਹ ਕਿਸੇ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਦਾ ਨੰਬਰ ਸਕਰੀਨ ਦੇ ਉੱਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਵੈੜ ਬਹੁਤ ਸੋਹਣੀ ਸੁਨੱਖੀ ਆ। ਟੀਮ 'ਚ ਹੀ ਬਾਈ ਹੁਣਾਂ ਕੋਲੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ, ਵਪਾਰ ਲੈਣ ਦੇਣ ਦਾ ਕੰਮ ਆ। ਜਾਨਵਰ ਬਾਈਆਂ ਜਾਂ ਕੋਲੇ ਫਸਟ ਨੰਬਰ ਹੀ ਹੁੰਦੇ ਆ, ਬਹੁਤ ਚੰਗੇ ਜਾਨਵਰ ਲਿਆਉਂਦੇ ਆ ਬਾਈ।
ਬਾਕੀ ਵੀਰੇ ਨਸਲ ਕੁਆਲਿਟੀ ਵੈੜ ਦੀ ਬਹੁਤ ਚੰਗੀ ਹੈ, ਵਜਨ ਵੁਜਨ ਵਾਲੀ ਆ ਪੂਰੀ ਵੱਛੀ।
ਹਾਂਜੀ, ਕੁਆਲਿਟੀ ਬਹੁਤ ਚੰਗੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰੋ ਜੀ, ਮੋਟੀਆਂ ਮੋਟੀਆਂ ਨਾੜਾਂ ਦੇ ਨਾਲ ਲੇਵਾ ਭਰਿਆ ਪਿਆ, ਕੱਲਾ ਕੱਲਾ ਥਣ ਆ ਜੀ, ਪੂਰੇ ਗੈਪ 'ਚ ਲੱਗਿਆ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਛਾਂਗ ਨਹੀਂ, ਹੱਥੀਂ ਚਵਾਈ ਵਾਲੇ।
ਕੁਆਲਿਟੀ ਦਾ ਅੰਤ ਕੋਈ ਨਹੀਂ ਵੱਛੀ ਦਾ।
ਮੋੜ ਲਿਆਓ ਜੀ। ਡੱਬੀ ਪ੍ਰਿੰਟ ਵਾਲੀ ਵੈੜ ਆ ਜੀ, ਬਹੁਤ ਸੁਨੱਖੀ ਸੋਹਣੀ ਪਲੀ ਜੁਲੀ। ਫੇਸ ਕੁਆਲਿਟੀ ਚੈੱਕ ਕਰੋ ਜੀ ਕਰਮ ਵਾਲੀ ਦਾ। ਲੈ ਚਲੋ ਜੀ। ਤੇ ਬਾਈ ਦੁੱਧ ਕਿੰਨਾ ਕੁ ਪਾ ਦੂ ਜੀ ਇਹ?
ਦੁੱਧ ਵੀਰੇ ਮਾਲਕ ਨੇ ਕਿ 25 ਕਿਲੋ ਕਹਿੰਦੇ ਪਲੂਣ ਦਾ ਚੋਇਆ ਹੋਇਆ, ਪਰ 25 ਕਿਲੋ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਲੇ।
ਅੱਛਾ ਜੀ, 25 ਕਿਲੋ ਪਹਿਲੇ ਸੂਏ ਚੋਇਆ ਵਾ
ਹਾਂ ਹਾਂ, ਬਾਕੀ ਨਸਲ ਵਾਲੀ ਬਹੁਤ ਆ ਵੀਰੇ। ਦੁੱਧ ਜਦੋਂ ਇਹਨੇ ਪੀਕ ਲੈਵਲ ਫੜਨ ਨੂੰ ਠੰਡ ਆ ਜਾਣੀ ਤੇ ਦੁੱਗਣਾ ਦੁੱਧ ਦਊਗੀ।
ਦੋਸਤੋ, ਇੱਥੇ ਤਾਂ ਫਿਰ ਜੇ ਪਹਿਲੇ ਸੂਏ। ਹਾਂਜੀ ਹਾਂਜੀ, ਹੋਰ 15 ਦਿਨਾਂ ਨੂੰ, ਹਾਂਜੀ 10-15 ਦਿਨਾਂ ਨੂੰ ਤਾਂ ਵੈਸੇ ਹੀ ਠੰਡ ਹੋ ਹੀ ਜਾਣੀ ਆ।
20 ਦਿਨਾਂ ਤੱਕ ਪੀਕ ਲੈਵਲ ਫੜ ਜਾਣਾ ਇਹਨੇ। ਹਾਂ,
8-9 ਭਾਦੋ ਗਈ ਅੱਜ, 15 ਕੁ ਭਾਦੋ ਨੂੰ ਮੌਸਮ ਦਾ ਪੂਰਾ ਹੀ ਫਰਕ ਪੈ ਜਾਂਦਾ। ਜੇ ਹੁਣ ਨਾ ਵਹਿੜਾਂ ਨੇ ਗਾਈਆਂ ਨੇ ਦੁੱਧ ਦਿੱਤੇ ਜੀ, ਫਿਰ ਦੇਣਗੀਆਂ ਕਿਤੋਂ। ਇਹ ਤੋਂ ਪਹਿਲਾਂ ਤਾਂ ਚਲੋ ਗਰਮੀ ਗੁਰਮੀ ਬਾਹਲੀ ਸੀਗੀ ਜੀ, ਔਖੀ ਸੀਗੀ ਸਾਂਭ ਸੰਭਾਲ ਕਰਨੀ। ਤੇ ਹੁਣ ਤਾਂ ਮੂਹਰੇ ਮੌਸਮ ਬਹੁਤ ਚੰਗਾ ਸਾਫ ਸੋਹਣਾ ਆ ਗਿਆ ਜੀ, ਹਰ ਇੱਕ ਬੰਦਾ ਗਾਈਆਂ ਪਾਊਗਾ ਸਗਰਾ, ਮੌਸਮ ਚੰਗਾ ਗਾਈਆਂ ਵਾਲਾ। ਵੇਖੋ ਜੀ, ਵਹਿੜ ਬਹੁਤ ਸੋਹਣੀ ਸੁਨੱਖੀ ਆ ਜੀ। ਕਿਸੇ ਵੀ ਵੀਰ ਦੇ ਪਸੰਦ ਆਵੇ, ਬਾਈ ਜੀ ਹੁਣ ਨਾਲ ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਸੀਮਨ ਦਾ ਪਤਾ ਜੀ ਕਿਹੜਾ ਭਰਵਾਇਆ ਤੇ?
ਸੀਮਨ ਵੀਰੇ ਚੰਗਾ ਹੀ ਲੱਗਿਆ ਵਾ, ਪਰ ਆਪਾਂ ਦੱਸ ਕੇ ਨਹੀਂ ਦਿੰਦੇ ਆਪਾਂ ਕੁਝ ਵੀ।
ਠੀਕ ਆ ਜੀ, ਵੀ ਚੰਗੇ ਬੰਦੇ ਕੋਲੋਂ ਹੀ ਆਈ ਕਿਸੇ ਕੋਲੋਂ, ਬਹੁਤ ਚੰਗੇ ਘਰੋਂ ਵਹਿੜ ਆਈ ਆ ਦੋਸਤੋ।
ਹਾਂ ਹਾਂ, ਪੂਰੇ ਚੰਗੇ ਬੰਦੇ ਦਾ ਹੀ ਆ ਵੀਰੇ, ਬਹੁਤ ਸੋਹਣਾ ਸੋਹਣਾ ਬੰਦਾ।
ਆਪਾਂ ਨੂੰ ਵਹਿੜ ਸਮੀ ਭਲੀ ਦੱਸਦੀ ਆ।
ਥੋੜੀ ਖੁੱਲੀ ਆਈ ਆ ਵੈੜ ਨਾ, ਖੁੱਲੀ ਫਿਰਦੀ ਸੀ ਵੈੜ।
ਅੱਛਾ, ਖੁੱਲੀ ਫਿਰਦੀ ਸੀਗੀ।
ਹਾਂ ਜੀ,
ਤੇ ਮਾੜੇ ਘਰੇ ਤਾਂ ਆਪਾਂ ਨੂੰ ਵੀ ਪਤਾ ਜੀ, ਇੰਨਾ ਜਾਨਵਰ ਪਾਲਣਾ ਬਹੁਤ ਔਖਾ, ਪਲੀ ਪਲੋਸੀ ਵਹਿੜ ਆ।
ਬਾਕੀ ਸਾਫ ਸੁਥਰੀ ਬਹੁਤ ਆ ਬਾਈ ਵੈੜ, ਕਮਲੀ ਹੋ ਜਾਣਾ ਬਣ ਬਣ ਦਾ ਵੈੜ ਨੇ।
ਠੀਕ ਹੈ ਜੀ। ਬਣੀ ਤਾਂ ਹੁਣ ਵੀ ਲੇਵਾ ਦਾ ਸੁੱਖ ਨਾਲ ਬਹੁਤ ਆ। ਤੇ ਦਿਨ ਹਜੇ ਕਿੰਨੇ ਕੁ ਲੈ ਜੂ ਅੰਦਾਜ਼ਾ?
ਵੈੜ ਤਾਂ ਵੀਰੇ ਪੁੜਾ ਪੜਾ ਸਿੱਟਿਆ ਨਹੀਂ, ਹਫਤਾ ਤਾਂ ਨਾਰਮਲ ਹੀ ਇਹਦਾ ਹਜੇ 10।
ਹਫਤਾ ਵੈੜ ਦੋਸਤੋ ਲੈ ਜੂਗੀ, ਹਫਤਾ ਲੈ ਗਈ ਤਾਂ ਆਪਾਂ ਨੂੰ ਵੀ ਪਤਾ ਲੇਵੇ ਵਾਲੀਆਂ ਬੰਨ ਵਾਲੀਆਂ ਤਾਂ ਗੱਲਾਂ ਕਰਾ ਦੂਗੀ ਜੀ।
ਪਰ ਬਣਨ ਵਾਲੀਆਂ ਕਮਾਨਾਂ ਕਰੂਗੀ ਵੀਰੇ।
ਵੈੜ ਸੋਹਣੀ ਸੁਨੱਖੀ ਆ। ਤੇ ਕੀ ਜਾਇਜ਼ ਡਿਮਾਂਡ ਆ ਜੀ ਇਹਦੀ?
ਜਿੱਦਾਂ ਦਾ ਵੀਰੇ ਵੈੜ ਤਿਆਰ ਹੋ ਗਈ, ਉਦੋਂ ਦਾ ਹੈਗੀ 90,000 ਦੀ, ਪਰ ਆਪਾਂ 80,000 ਦੇ ਮਾਣ ਤਾਂ ਨਹੀਂ ਹੋਣਾ, ਬੜਾ ਲੰਮਾ ਚੌੜਾ ਫਰਕ ਨਹੀਂ ਪੈਣਾ ਇਹਦੇ ਵਿੱਚ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਬਾਈ ਇਹਦੇ 80,000 ਰੁਪਏ ਦੇ ਵਿੱਚੋਂ ਮਾਣ ਤਾਣ ਨਹੀਂ ਹੋਣਾ, ਬਾਹਲਾ ਕੋਈ ਲੰਮਾ ਚੌੜਾ ਫਰਕ ਨਹੀਂ।
ਬਾਕੀ ਵੀਰੇ 4 ਮਿੰਟ ਘੁੰਮ ਕੇ ਆ ਜਾਣਾ, ਮੁੱਲ ਨਹੀਂ ਮਿਲਣਾ ਵੈੜ ਦਾ।
ਤੇ ਦੰਦਾਂ ਕਿਵੇਂ ਹੋਊਗੀ ਦੰਦਾਂ 'ਚ?
ਦੰਦਾਂ ਦੀ ਜਵਾਨ ਹੋਊਗੀ ਵੀਰੇ 100%।
ਦੰਦਾਂ ਦੀ ਜਵਾਨ ਹੀ ਹੈ ਜੀ।
ਹਾਂ।
ਠੀਕ ਹੈ ਜੀ। ਦੋਸਤੋ ਵੈੜ ਬਹੁਤ ਸੋਹਣੀ ਸੁਨੱਖੀ ਸਾਫ ਸੁਥਰੀ ਆ। ਜਿਹੜੇ ਵੀਰ ਨੂੰ ਪਰਖ ਨਿਰਖ ਆ ਉਹਨਾਂ ਦਾ ਬਾਹਲਾ ਦੱਸਣ ਪੁੱਛਣ ਦੀ ਲੋੜ ਹੀ ਨਹੀਂ ਪੈਂਦੀ, ਆਪ ਹੀ ਬੰਦੇ ਨੂੰ ਪਤਾ ਲੱਗ ਜਾਂਦਾ। ਜਵਾਨੀ ਵਾਲੀ ਵੈੜ ਆ, ਦੂਜਾ ਸੂਆ। ਇਹੋ ਜਿਹੀ ਵੈੜ ਪੰਜ ਚਾਰ ਸੂਏ ਬੰਦਾ ਘਰੇ ਬੇਫਿਕਰਾ ਹੋ ਕੇ ਚੋ ਵੀ ਲੈਂਦਾ। ਤੇ ਟੀਕਾ ਬਾਈ ਜੀ ਦੇ ਸੀਮਨ ਚੰਗਾ ਭਰਵਾਇਆ ਵਾ, ਤੇ ਪਰ ਬੰਦਾ ਭੁੱਲ ਭੁਲਾ ਗਿਆ ਹੋਣਾ, ਚਾਹੇ ਦੱਸਿਆ ਤਾਂ ਜ਼ਰੂਰ ਹੋਊਗਾ, ਪੁੱਛਿਆ ਵੀ ਬਾਈ ਨੇ ਹੋਊਗਾ, ਉਹਦੇ ਦਿਮਾਗ ਦੇ ਵਿੱਚ ਹੁਣ ਗੱਲ ਇਸ ਟਾਈਮ ਹੈ ਨਹੀਂ ਗੀ। ਤੇ ਕਿਸੇ ਵੀ ਵੀਰ ਦੇ ਵੀਡੀਓ ਪਸੰਦ ਆਵੇ, ਸੋਹਣੀ ਲੱਗੇ, ਬਾਈ ਜੀ ਨਾਲ ਸੰਪਰਕ ਕਰ ਲਿਓ ਤੇ ਵੀਡੀਓ ਨੂੰ ਆਪਣੀ ਸ਼ੇਅਰ ਤੇ ਲਾਈਕ ਕਰ ਦਿਓ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।